ਪਲਟੀਨਾ ਇੱਕ ਤਾਂ ਪਿੰਡਾਂ 'ਚ ਹੈ ਵਾਲਾ ਹਨਾ, ਇੱਕ ਐਵਰੇਜ ਵਾਲੀ ਆ। ਇਹਦੇ ਵਰਗੇ ਚਾਰ ਚਾਰ ਵਾਰ ਕਿਤੇ ਆਏ ਨੂੰ ਕਿਤੇ ਆਏ ਨੂੰ, ਡੁਪਲੀਕੇਟ ਸ਼ਰਟਾਂ, ਡੁਪਲੀਕੇਟ ਐਨਕਾਂ ਲਾ ਕੇ ਹਨਾ। ਮੂਵੀ ਵਾਲੇ ਦਾ ਕੀ ਆ ਕੋਈ। ਤੇ ਫਿਰ ਉਹ ਕੁੜੀ ਕਹਿੰਦੀ ਕਹਿੰਦੀ ਲੱਗਦਾ ਏ ਸ਼ਹਿਰੋਂ ਤੇਰਾ ਪਿੰਡ ਹੋਣਾ ਨੇੜੇ, ਤੇਲ ਪੱਚੀ ਦਾ ਪਵਾ ਕੇ ਵੇ ਪੰਜਾਹ ਲਾਉਣਾ ਗੇੜੇ, ਮੇਲੇ ਵਿੱਚੋਂ ਲੈ ਕੇ ਫਿਰ ਇਹ ਲਾਈ ਐਨਕਾਂ ਵੇ ਉੱਤੋਂ ਬਟਨ ਵੀ ਖੋਲੇ, ਕਿਸ਼ਤਾਂ ਤੇ ਲੈ ਕੇ ਪਲਟੀਨਾ ਮੁੰਡਿਆ ਵੇ ਪੱਟੇ ਜਾਣੇ ਨਹੀਂ ਪਟੋਲੇ। ਬਸ ਫਿਰ ਉਹ ਮੁੰਡਾ ਕਹਿੰਦਾ, ਜਿਹੜਾ ਮਾਰਿਆ ਕਮੈਂਟ ਤੇਰਾ ਚੰਗਾ ਨਹੀਂ ਤਰੀਕਾ, ਪੈਂਤੀ ਕਿੱਲੇ ਐ ਜ਼ਮੀਨ ਵੀਰ ਰਹਿੰਦਾ ਅਮਰੀਕਾ, ਡੰਗ ਅੜੇ ਥੋੜੇ ਬੈਂਕਾਂ ਦਾ ਵੀ ਸਾਰ ਦਿੰਨੇ ਆ, ਫਾਰਚੂਨਰ 'ਚ ਬਹਿਣ ਵਾਲੀ ਤੂੰ ਨਹੀਂ ਲੱਗਦੀ ਨੀ, ਇਸੇ ਕਰਕੇ ਇਹਦੇ ਤੇ ਗੇੜਾ ਮਾਰ ਦਿੰਨੇ ਆ। ਐਡੀ ਕਹਿੰਦਾ ਤੂੰ ਵੀ ਹੈ ਨੀ ਫਾਰਚੂਨਰ, ਫਾਰਚੂਨਰ ਵਾਲੀ ਕਹਿੰਦੀ ਤੂੰ ਵੀ ਹੈ ਨੀ, ਕਹਿੰਦੀ ਮੈਨੂੰ ਵੀ ਪਤਾ ਏ ਤੇਰੇ ਵੱਡੇ ਸ਼ਾਹੂਕਾਰ ਦਾ, ਬੁੱਲਾਂ ਵਿੱਚ ਜਰਦਾ ਸੁੱਖੇ ਦੇ ਸੂਟੇ ਮਾਰਦਾ। ਮੋਨੋਟੈਲ ਨੇ ਛੋਟੀਆਂ ਨੇ ਮੋਨੋਟੈਲ, ਕਹਿੰਦੀ ਮੋਨੋਟੈਲ ਤੇਰੀ ਜੇਬ ਵਿੱਚੋਂ ਨਿਕਲੂਗੇ ਜੇ ਕੋਈ ਫੜ ਕੇ ਫਰੋਲੇ, ਕਿਸ਼ਤਾਂ ਤੇ ਲੈ ਕੇ ਪਲਟੀਨਾ ਮੁੰਡਿਆ ਵੇ ਪੱਟੇ ਜਾਣੇ ਨਹੀਂ ਪਟੋਲੇ। ਚਲੋ ਠੀਕ ਹੈ ਜੀ, ਬਹੁਤ ਹੋ ਗਿਆ। ਆਹ ਸੁਣ ਲਓ ਇੰਦਰਜੀਤ ਨਿੱਕੂ ਵਾਲਾ, ਠੀਕ ਹੈ। ਹੋਰ ਫਿਰ ਉਹ ਕਹਿੰਦਾ, ਜਿੰਨਾ ਖਰਚਾ ਏ ਤੇਰੇ ਪਰਿਵਾਰ ਦਾ, ਓਨੀ ਫੀਮ ਨਾਲ ਜੱਟਾਂ ਦਾ ਪੁੱਤ ਸਾਰਦਾ, ਰਾਤੀ ਪੀਤੀ ਹੁੰਦੀ ਏ ਸਕੌਚ ਵਿਸਕੀ ਨੀ, ਸੁਬਾਹ ਉੱਠ ਕੇ lassi ਨਾਲ ਸਾਰੀ ਤਾਰ ਦਿੰਦੇ ਆ, ਫਾਰਚੂਨਰ ਚ ਬਹਿਣ ਵਾਲੀ ਤੂੰ ਨਹੀਂ ਲੱਗਦੀ ਨੀ, ਇਸੇ ਕਰਕੇ ਇਹਦੇ ਤੇ ਗੇੜਾ ਮਾਰ ਦਿੰਦੇ ਆ। ਕਹਿੰਦੀ ਤੇਰੇ ਜਿਹਾ ਕਿਤੋਂ ਮੈਨੂੰ ਲੱਭਣਾ ਨਹੀਂ ਭਾਲਿਆ, ਤੇਰੀ ਆ ਮੈਂ ਤੇਰੀ ਵੇ ਕੁਰੜ ਪਿੰਡ ਵਾਲਿਆ, ਜਿੰਨਾ ਫਰਵਾਹੀ ਵਾਲੇ ਮੀਤੇ ਵਰਗੇ ਵੇ ਕਿਤੋਂ ਲੱਭ ਲੈ ਵਿਚੋਲੇ, ਕਿਸ਼ਤਾਂ ਤੇ ਲੈ ਕੇ ਪਲਟੀਨਾ ਮੁੰਡਿਆ ਵੇ ਪੱਟੇ ਜਾਣੇ ਨਹੀਂ ਪਟੋਲੇ। ਓਕੇ।